ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਠੀਕ ਠਾਕ ਸਾਰੇ ਭਰਾ? ਤੇ ਅੱਜ ਨਾ ਵੀਰੋ ਆਪਾਂ ਗੱਲ ਕਰਦੇ ਹਾਂ ਜਿਹੜੀ ਕੱਦੂ ਕਰਨ ਤੋਂ ਪਹਿਲੋਂ ਯੂਰੀਆ ਪਾਈ ਤੇ ਬਾਅਦ ਚ ਪਾਈ। ਇਹ ਦੂਸਰੀ ਵੀਡੀਓ ਆਪਾਂ ਪਾਉਣ ਲੱਗੇ ਹਾਂ, ਤਾਂ ਰੀਲ ਵੀ ਇੱਥੇ ਪਾਈ ਸੀ। ਕਈ ਬੜੇ ਭਰਾਵਾਂ ਦੇ ਫੋਨ ਵੀ ਆਏ ਸੀ ਤੇ ਕਹਿੰਦੇ ਸੀ ਕਿ ਜਦੋਂ ਝੋਨਾ ਤੁਹਾਡਾ ਗੋਭ ਦੇ ਨੇੜੇ ਆਉਣ ਲੱਗਾ ਇੱਕ ਉਦੋਂ ਪਾਇਓ, ਇੱਕ ਜਦੋਂ ਪੱਕਣ ਲੱਗਾ ਉਦੋਂ ਪਾਇਓ, ਕਿ ਜਿਹੜੀ ਪਹਿਲੋਂ ਆਪਾਂ ਯੂਰੀਆ ਪਾਈ ਆ ਉਹਦਾ ਕੀ ਫਰਕ ਆ। ਤੇ ਇਹਦੇ ਉਸੇ ਥਾਂ ਫੇਰ ਵੀਡੀਓ ਬਣਾਉਣ ਲੱਗੇ ਜਿੱਥੋਂ ਆਪਾਂ ਪਿਛਲੀ ਵੀਡੀਓ ਪਾਈ ਨਾ, ਉਹੋ ਹੀ ਜਗ੍ਹਾ, ਉੱਥੇ ਹੀ ਅਸੀਂ ਖਲੋਤੇ ਫੇਰ ਉੱਥੇ ਹੀ ਆ ਵੀਡੀਓ ਬਣਨ ਲੱਗੀ। ਉਹੀ ਹੈ ਕਿ ਇੱਧਰਲੇ ਬੰਨੇ ਅਸੀਂ ਕੱਦੂ ਕਰਨ ਤੋਂ ਪਹਿਲਾਂ ਯੂਰੀਆ ਪਾਈ ਸੀ ਤੇ ਜਿਹੜਾ ਆਹ ਬੰਨਾ ਇਹਦੇ ਅਸੀਂ ਕੱਦੂ ਕਰਨ ਤੋਂ ਬਾਅਦ ਯੂਰੀਆ ਪਾਈ। ਹੁਣ ਨਾ ਤੁਹਾਨੂੰ ਇਹਦਾ ਦੱਸਦੇ ਹਾਂ ਕਿ ਕੀ ਫਰਕ ਰਿਹਾ ਹੁਣ ਤੱਕ, ਕੀ ਕੀ ਇਹਦਾ ਫਰਕ ਰਿਹਾ ਤੇ ਕਿੰਨੀ ਕਿੰਨੀ ਯੂਰੀਆ ਪਈ ਆ, ਇਹਨੂੰ ਕਿੰਨੀ ਪਈ ਆ, ਇਹਨੂੰ ਕਿੰਨੀ ਪਈ ਆ, ਤੇ ਬੂਟਾ ਬਾਟਾ ਵਿਖਾਉਂਦੇ ਆ। ਬਾਕੀ ਨਾ ਝੋਨੇ ਨੂੰ ਪਈ ਸੀ ਯੂਰੀਆ ਪਹਿਲੋਂ, ਕੋਈ ਜ਼ਿਆਦਾ ਨਹੀਂ ਪਾਈ, ਸਵਾ ਸਵਾ ਬੈਗ ਹੀ ਪਾਈ, ਆਪਾਂ ਅੱਗੇ ਵੀ ਦੱਸਿਆ ਸੀ। ਤੇ ਇਹਨੂੰ ਪਈ ਆ ਬਾਅਦ ਦੇ ਵਿੱਚ, ਆਹ ਝੋਨੇ ਨੂੰ ਬਾਅਦ ਚ ਪਈ ਆ, ਇਹਨੂੰ ਪਹਿਲੋਂ ਪਈ ਆ। ਹੁਣ ਇਹ ਜਿਹੜਾ ਝੋਨਾ ਇਹ ਗੋਬ 'ਚ ਹੀ ਪਹਿਲੋਂ ਆ ਗਿਆ, ਲੱਗੇ ਇੱਕੇ ਦਿਨ ਤੇ ਆ, ਪਨੀਰੀ ਇੱਕੋ ਹੀ ਆ, ਸਭ ਕੁਝ ਇੱਕੋ, ਪਰ ਆਹ ਝੋਨਾ ਗੋਬ 'ਚ ਹੀ ਪਹਿਲੋਂ ਆ ਗਿਆ। ਇੱਥੇ ਨੂੰ ਤੁਹਾਨੂੰ ਵਿਖਾਉਂਦੇ ਹੁਣ, ਆਹ ਵੇਖੋ, ਆਹ ਝੋਨਾ ਜਿਹੜਾ ਇਹਨੂੰ ਯੂਰੀਆ ਪਹਿਲੋਂ ਪਈ। ਤੇ ਆਹ ਵੇਖੋ, ਆਹ ਲਓ ਜੀ, ਮੁੰਜਰ ਬਣਦਾ ਹੀ ਗੋਬ 'ਚ ਹੀ ਆਇਆ। ਆਹ ਝੋਨਾ ਵੇਖ ਲਓ, ਇਹ ਹਾਲੇ ਤੱਕ ਗੋਬ 'ਚ ਹੀ ਨਹੀਂ ਆਇਆ। ਜਿਹਦੀ ਆਪਾਂ ਆਹ ਲਓ ਉਸੇ ਜਗ੍ਹਾ ਆਹ ਲਓ, ਹਾਲੇ ਦੀ ਉਹ ਧਾਗਾ ਜਿਹਾ ਹੀ ਬਣਦੇ ਆ, ਜਿਹੜੀ ਆਪਾਂ ਕਹਿ ਦਿੰਦੇ ਆ ਛੱਲੀ ਜਿਹੀ ਵੀ ਨਹੀਂ ਪੂਰੀ ਬਣੀ, ਆਹ ਚੀਜ਼ ਹਾਲੇ ਦੀ ਬਣਦੀ ਆ। ਤੇ ਕੋਈ ਵੀ ਜੇ ਬੂਟਾ ਵੇਖ ਲਿਆ, ਵੇਖੋ ਇਹ ਝੋਨਾ ਗੋਬ ਦੇ ਵਿੱਚ ਨਹੀਂ ਆਇਆ ਹਾਲੇ ਤੱਕ। ਤੇ ਆਹ ਝੋਨੇ ਦੀਆਂ ਕੋਈ ਵੀ ਬੂਟਾ ਵੇਖ ਲਓ, ਪੂਰੀਆਂ ਐ ਪਾਈਪਾਂ, ਆਹ ਵੇਖੋ, ਇਹ ਆਪਾਂ ਗਾੜੀ ਵੇਖ ਲਈਏ, ਪੂਰੀਆਂ ਪਾਈਪਾਂ ਐ ਬਣੀਆਂ ਪਈਆਂ, ਯਾਨੀ ਕਿ ਪੂਰਾ ਫੁੱਲ ਆ, ਬਸ ਨਿਸਰਨ ਦੀ ਤਿਆਰੀ ਸੀ ਆ ਦੋ ਤਿੰਨ ਦਿਨਾਂ 'ਚ। ਤੇ ਆਹ ਝੋਨਾ ਵੇਖ ਲਓ, ਇਹਨੂੰ ਯੂਰੀਆ ਬਾਅਦ 'ਚ ਹੀ ਪਈ ਹੈ। ਇਹ ਵੇਖ ਲਓ ਵੀ ਕੋਈ ਵੀ ਇਹਦੀ ਪੈਪ ਨਹੀਂ ਹਾਲੇ ਤੱਕ, ਪੈਪ ਬਣੀ ਆ ਬਸ, ਯਾਨੀ ਕਿ ਜੇ ਆਪਾਂ ਕਹੀਏ ਨਾ ਪੈਪ ਫੁੱਲ ਗਈ, ਉਹ ਗੱਲ ਨਹੀਂ ਹੈਗੀ। ਤੇ ਬਾਕੀ ਨਾ ਜਿਹੜੀ ਯੂਰੀਆ ਇਹਨੂੰ ਪਈ ਆ ਦੋ ਬੈਗ ਤੇ ਪੰਜ ਪੰਜ ਕਿਲੋ ਉੱਪਰ, ਸਿਰਫ ਪਚਾਨਵੇਂ ਪਚਾਨਵੇਂ ਕਿਲੋ, ਪੂਰੀ ਨੈਟ ਪਚਾਨਵੇਂ ਕਿਲੋ ਯੂਰੀਆ ਪਈ ਆ। ਤੇ ਜਿਹੜਾ ਆਹ ਝੋਨਾ ਇਹਨੂੰ ਪਈ ਆ ਇੱਕ ਕੁਇੰਟਲ ਤੇ ਵੀਹ ਵੀਹ ਕਿਲੋ ਯੂਰੀਆ, ਇਹਨੂੰ ਪਈ ਆ ਪਚਾਨਵੇਂ ਕਿਲੋ, ਇਹਨੂੰ ਪਈ ਆ ਇੱਕ ਕੁਇੰਟਲ ਵੀਹ ਕਿਲੋ। ਬਾਕੀ ਨਾ ਇੱਕ ਹੋਰ ਗੱਲ ਆ ਕਿ ਆਹ ਜਿਹੜੇ ਖੇਤ ਆ ਨਾ, ਆਹ ਲੰਮਾ ਖੇਤ ਐ ਨੂੰ ਐ ਨੂੰ, ਇਹਨੂੰ ਸਾਰਾ ਲੇਜ਼ਰ ਲੈਵਲਿੰਗ ਇਕੱਠੀ ਹੁੰਦੀ ਆ, ਕੋਈ ਜ਼ਮੀਨ ਦੇ ਵਿੱਚ ਫਰਕ ਨਹੀਂ, ਇਕੱਠੀ ਲੇਜ਼ਰ ਲੈਵਲਿੰਗ ਹੁੰਦੀ ਇਹਨੂੰ ਵੀ, ਤੇ ਆ ਇਕੱਠਾ ਹੀ ਲੇਜ਼ਰ ਲੈਵਲ ਸਾਰਾ ਇਕੱਠਾ ਹੀ ਹੁੰਦਾ। ਚਲੋ ਆ ਵੱਟ ਵਿੱਚ ਹੈਗੀ ਆ ਸਿੱਧੀ ਆਉਣ ਦੀ, ਮਗਰੋਂ ਵੱਟ ਇੱਥੇ ਪਾ ਦਈਦੀ। ਬਾਕੀ ਨਾ ਹੁਣ ਗੁੱਠ ਤੁਹਾਨੂੰ ਵਿਖਾਉਂਦੇ ਆ, ਵੇਖੋ ਇੱਥੋਂ ਤੱਕ ਝੋਨਾ ਨੀਵਾਂ, ਗੁੱਠ 'ਚ ਹੀ ਜਿਵੇਂ ਅੱਗੇ ਤੁਹਾਨੂੰ ਦੱਸਿਆ ਸੀ ਗੁੱਠ 'ਚ ਹੀ ਆਪਾਂ ਯੂਰੀਆ ਪਹਿਲੋਂ ਪਾਈ ਆ। ਗੁੱਠ ਦੇ ਵਿੱਚ ਹਾਲੇ ਤੱਕ ਫਰਕ ਵੇਖ ਲਓ ਤੁਸੀਂ, ਪੂਰਾ ਗੁੱਠ 'ਚ ਹੀ ਪਾਈ ਨਾ, ਗੁੱਠ ਵਾਲਾ ਝੋਨਾ ਬਰਾਬਰ, ਤੇ ਐ ਨੂੰ ਵੇਖ ਲਓ ਆਹ ਝੋਨਾ ਜਿਹੜਾ ਇੱਧਰੋਂ ਮਧਰਾ, ਗੁੱਠ 'ਚ ਹੀ ਆਪਾਂ ਪਾਤੀ। ਬਾਕੀ ਨਾ ਬੰਨਾ ਵਿਖਾਉਂਦੇ ਤੁਹਾਨੂੰ ਫੇਰ, ਜਿਵੇਂ ਆਪਾਂ ਅੱਗੇ ਵਿਖਾਇਆ ਨਾ ਬੰਨਾ, ਇਹ ਮੈਂ ਜ਼ੂਮ ਕਰਕੇ ਵਿਖਾ ਦੇਣਾ। ਚਲੋ ਆਹ ਬੰਨਾ ਵੇਖ ਲਓ, ਬੰਨੇ ਨਾਲ ਦੱਸਿਆ ਨਾ ਅੱਗੇ ਮਾੜੀ ਮਾੜੀ ਯੂਰੀਆ ਪਵਾਤੀ, ਇਹ ਬੰਨਾ ਵੇਖ ਲਓ ਓਨਾ ਉੱਚਾ। ਤੇ ਗਾੜੀ ਮੈਂ ਲਾਗੇ ਜਾ ਕੇ ਵੀ ਤੁਹਾਨੂੰ ਵਿਖਾਉਣਾ, ਇੱਕੋ ਮਿੰਟ। ਆਹ ਵੇਖ ਲਓ ਜੀ, ਆਹ ਵੇਖ ਲਓ, ਇੱਧਰ ਨਹੀਂ ਪਈ, ਆਹ ਬੰਨੇ ਬੰਨੇ ਨਾਲ ਪਵਾਈ ਝੋਨੇ ਦਾ ਉਂਝ ਹੀ। ਆਹ ਵੇਖੋ ਝੋਨਾ ਕਾਰਾ ਕਾਰਾ ਜਾਂ ਪਤਲਾ ਪਤਲਾ ਜਿਹਾ ਇੱਧਰ, ਤੇ ਆਹ ਝੋਨਾ ਵੇਖ ਲਓ ਪੂਰਾ ਐਂ ਫਸਿਆ ਪਿਆ, ਪੂਰਾ ਵਧੀਆ ਝੋਨਾ, ਕੱਦ ਕਾਠ ਵੀ ਵਧੀਆ, ਗੋਭ 'ਚ ਵੀ ਪਹਿਲੋਂ ਆ ਗਿਆ ਝੋਨਾ ਇਹ। ਤੇ ਇੱਧਰ ਵੇਖ ਲਓ ਝੋਨਾ, ਆਹ ਵੇਖ ਲਓ ਤੁਸੀਂ, ਆਹ ਉਂਝ ਹੀ ਦਿਖਣ ਦਿਆ ਝੋਨਾ ਜਿੱਥੇ ਯੂਰੀਆ ਬਾਅਦ 'ਚ ਪੈ ਵੀ ਇਹ 'ਚ ਪੱਚੀ ਕਿਲੋ ਵੱਧ ਗਈ ਆ, ਇੱਕ ਕੁਇੰਟਲ ਵੀਹ ਕਿਲੋ ਪਈ ਆ। ਜਿਹੜਾ ਉਧਰਲਾ ਉਹ ਵੇਖੋ, ਇੱਥੋਂ ਵੀ ਕੱਦ ਦਾ ਤੁਹਾਨੂੰ ਆ ਦੂਰੋਂ ਮੈਂ ਵਿਖਾਤਾ, ਉਹ ਵੇਖੋ ਉਹ ਝੋਨਾ ਉਂਝ ਉੱਚਾ ਲੱਗਣ ਦਿਆ, ਉਹ 'ਚ ਹੀ ਪਚਾਨਵੇਂ ਕਿਲੋ ਪਈ ਆ, ਇਹ 'ਚ ਹੀ ਇੱਕ ਕੁਇੰਟਲ ਤੇ ਵੀਹ ਕਿਲੋ ਪਈ ਆ। ਝੋਨਾ ਵੇਖ ਲਓ ਤਾਂ ਵੀ ਆਹ ਵੇਖਣ ਦਾ ਜੇ ਵੀਡੀਓ 'ਚ ਵਿਖਾਉਣ ਦੇ ਆ, ਆਹ ਵੇਖੋ ਝੋਨਾ ਕਿੰਨਾ ਹੌਲਾ ਆ। ਬੰਨਾ ਵੇਖ ਲਓ, ਹੁਣ ਬੰਨਾ ਤੁਹਾਨੂੰ ਵਿਖਾਉਣਾ ਇੱਦਾਂ ਹੀ। ਆਹ ਬੰਨਾ ਵੇਖ ਲਓ ਪੂਰਾ, ਲਓ ਆਹ ਬੰਨਾ ਵੇਖ ਲਓ, ਠੀਕ ਹੈ ਜੀ। ਆਹ ਵੇਖੋ ਜੇ ਇਦਾਂ ਹੀ ਫੋਨ ਆਪਾਂ ਆ ਲਓ ਜੀ, ਵੇਖੋ ਕਿੰਨਾ ਫਰਕ ਆ। ਉਹਨਾਂ ਗਾੜੀ ਇੱਕ ਹੋਰ ਤੁਹਾਨੂੰ ਫਰਕ ਵਿਖਾਉਣਾ। ਤੇ ਆਹ ਵੇਖੋ ਜੀ, ਆਹ ਕਿਆਰੀ ਅੱਗੇ ਵੀ ਆਪਾਂ ਦੱਸਿਆ ਕਿ ਦੋ ਦਿਨ ਪਹਿਲੋਂ ਲੱਗ ਗਈ ਕਿਆਰੀ, ਪਰ ਤੁਸੀਂ ਨਾ ਇਹਦਾ ਕੱਦ ਕਾਠ ਵੇਖਿਓ ਝੋਨੇ ਦਾ। ਆਹ ਵੇਖੋ ਝੋਨਾ ਜੀ, ਜੇ ਪੱਤਾ ਖਿੱਚੀਏ ਇਹ ਬੰਨ ਤੇ ਵੀ ਨਹੀਂ ਪੂਰਾ ਹੁੰਦਾ। ਤੇ ਜਿਹੜਾ ਆਹ ਜਿਹੜਾ ਝੋਨਾ ਇਹ ਵੇਖੋ ਜੀ, ਇਹ ਬੰਨ ਤੋਂ ਵੀ ਉੱਪਰ ਗਿਆ ਪਿਆ। ਇੰਨਾ ਫਰਕ ਆ ਪਹਿਲੋਂ ਯੂਰੀਆ ਪਾਉਣ ਦਾ। ਤੇ ਆਹ ਤੇ ਝੋਨਾ ਸਾਨੂੰ ਉਂਝ ਹੀ ਕਰਾ ਕਰਾ 'ਚ ਲੱਗੀ ਜਾਂਦਾ। ਬਸ ਅਸੀਂ ਪਾਉਂਦੇ ਤੇ ਚਲੋ ਅੱਗੇ ਨਹੀਂ ਆ, ਪਰ ਅਸੀਂ ਟਰਾਇਲ ਦੇ ਤੌਰ ਤੇ ਛੱਡ ਦਈਦਾ ਹਰ ਸਾਲ। ਕਈ ਭਰਾ ਫਿਰ ਕਹਿੰਦੇ ਫਰਕ ਨਹੀਂ ਪੈਂਦਾ, ਬਸ ਉਹੀ ਕਈ ਇੱਥੇ ਵੀ ਆਉਂਦੇ ਰਹਿੰਦੇ ਵੀਰ ਭਰਾ ਆਪਣੇ ਕੋਲ, ਤੇ ਉਹ ਉਹਨਾਂ ਨੂੰ ਵੇਖ ਲੈਂਦੇ ਆਣ ਕੇ ਕਈ ਜਿਹੜੇ ਸਾਡੇ ਲਾਗੇ ਵਾਲੇ ਵੀਰ ਭਰਾ ਸੱਜਣ ਮਿੱਤਰ ਸਾਰੇ। ਤੇ ਆਹ ਅਸੀਂ ਛੱਡਿਆ ਬਸ, ਅੱਗੇ ਵੀ ਦੱਸਦੇ ਹੁੰਦੇ ਅਸੀਂ ਇੰਨਾ ਕੁ ਥਾਂ ਛੱਡ ਦਿੰਦੇ ਹਾਂ, ਤਿੰਨ ਕੀ ਕਨਾਲਾਂ ਥਾਂ, ਬਹੁਤਾ ਨਹੀਂ ਅਸੀਂ ਛੱਡਦੇ ਹੁੰਦੇ, ਤਿੰਨ ਸਾਢੇ ਤਿੰਨ ਕਨਾਲਾਂ ਥਾਂ ਹੋਊਗਾ, ਕਿਉਂਕਿ ਆਹ ਨਾਲ ਕਿਆਰੀ ਜਾਂਦੀ ਅਗਲੇ ਖੱਤਿਆਂ ਨੂੰ ਪਾਣੀ ਲਈ ਛੱਡੀ ਕਿਆਰੀ, ਉੱਦਾਂ ਇਹ ਅੱਧੇ ਕੁ ਕਿੱਲੇ ਦੇ ਲਾਗੇ ਆ। ਤੇ ਆਹ ਵਿੱਚੋਂ ਕਿਆਰੀ ਨਿਕਲੀ ਇੱਕ ਇਹਦੇ ਵਿੱਚੋਂ। ਤੇ ਬਾਕੀ ਇੱਥੋਂ ਵੀ ਤੁਸੀਂ ਵੇਖੋ ਆਹ ਵੀਡੀਓ ਦੇ ਵਿੱਚ, ਜ਼ੂਮ ਕਰਦਾ ਮੈਂ, ਇਹ ਆਹ ਵੇਖੋ ਪਰਲਾ ਹੀ ਝੋਨੇ ਦਾ ਉਂਝ ਹੀ ਉਚਾਈ ਵੱਖਰੀ ਹੈ ਜੀ। ਤੇ ਇੰਨਾ ਫਰਕ ਆ ਭਰਾਓ, ਪਹਿਲੋਂ ਯੂਰੀਆ ਪਾ ਦਿੰਨੇ ਆ। ਤੇ ਇੱਕ ਹੋਰ ਆ, ਇੱਕ ਨਾ ਝੋਨੇ ਨੂੰ ਸਾਨੂੰ ਸਪਰੇਅ ਵੀ ਇੱਕ ਕਰਨੀ ਪਈ ਆ, ਕਿਉਂਕਿ ਇਹਦੇ ਪੱਤੇ ਪੁੱਤੇ ਜਿਹੇ ਜੰਗਾਲੇ, ਸਾਨੂੰ ਇੱਕ ਇੱਧਰ ਦੇ ਸਪਰੇਅ ਵੀ ਮਾਰਨੀ ਪਈ ਆ, ਇਹਦੇ ਪੱਤੇ ਨਹੀਂ ਜੰਗਾਲੇ ਜੇ ਹੋਰ ਜਿਹੇ ਤਰ੍ਹਾਂ ਦੇ। ਤੇ ਆਹ ਝੋਨੇ ਦੇ ਸਾਨੂੰ ਕੋਈ ਸਪਰੇਅ ਵੀ ਨਹੀਂ ਮਾਰਨੀ ਪਈ ਬਸ। ਤੇ ਯੂਰੀਆ ਦਾ ਵੀ ਸਾਡਾ ਪੱਚੀ ਕਿਲੋ ਦਾ ਕਿੱਲੇ ਦਾ ਫਰਕ ਪਿਆ। ਕਈ ਭਰਾ ਕਹਿੰਦੇ ਨਾ ਯੂਰੀਆ ਵੱਧ ਪਾ ਦਿਓ, ਲੀਚ ਡਾਊਨ ਹੋ ਜੂਗੀ, ਪੈਲੀਆਂ ਬੰਜਰ ਹੋ ਜਾਣਗੀਆਂ, ਉਹ ਹੋ ਜਾਊਗਾ, ਹੋ ਜਾਊਗਾ, ਪਰ ਆਹ ਵੇਖ ਲਓ ਜੀ, ਤੇ ਦੋਵੇਂ ਝੋਨਿਆਂ ਦਾ ਤੁਸੀਂ ਫਰਕ। ਤੇ ਓਕੇ ਜੀ, ਧੰਨਵਾਦ। ਇਹ 'ਤੇ ਫੇਰ ਵੀਡੀਓ ਪਾਵਾਂਗੇ ਆਪਾਂ, ਜਦੋਂ ਝੋਨਾ ਨਿਸਰਨਾ ਹੋਇਆ ਨਾ ਉਦੋਂ ਫੇਰ ਵੀਡੀਓ ਪਾਵਾਂਗੇ ਕੀ ਫਰਕ ਪੈਂਦਾ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ। ਇੱਕ ਵੀਡੀਓ ਕੋਈ ਨਹੀਂ ਆਪਾਂ ਫੇਰ ਪਾਵਾਂਗੇ ਜਦੋਂ ਝੋਨਾ ਨਿਸਰਨ ਦਿਆ ਹੋਇਆ, ਜਦੋਂ ਵੱਢਣ ਲੱਗਾ ਉਦੋਂ ਫੇਰ ਪਾਵਾਂਗੇ, ਸਾਰਾ ਆਪਾਂ ਪ੍ਰੋਪਰ ਦੱਸਾਂਗੇ ਇਹਦਾ। ਧੰਨਵਾਦ ਸਾਰੇ ਭਰਾਵਾਂ ਦਾ ਬਹੁਤ ਬਹੁਤ ਜੀ।